ਮਾਲੀ ਸਾਹਿਬ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ ਪਹਿਲੀ ਵਾਰੀ, ਉਹਦੇ ਵਿੱਚ ਕੀ ਹੋਇਆ ਹੈ, ਉਹ ਆਰਡਰ ਮਾਲੀ ਸਾਹਿਬ ਨੇ ਕੱਲ੍ਹ ਜੇਲ੍ਹ 'ਚ ਦੋਸ਼ ਲਾਇਆ ਸੀ ਕਿ ਉਹ ਆਰਡਰ ਪਹਿਲਾਂ ਹੀ ਕਰਿਆ ਹੋਇਆ ਸੀ, FIR ਬਾਅਦ 'ਚ ਦਰਜ ਹੋਈ ਹੈ। ਪਰ ਮੈਨੂੰ ਉਹਦਾ ਥੋੜ੍ਹਾ ਜਿਹਾ ਸਬੂਤ, ਮੈਂ ਬੜਾ ਕੋਸ਼ਿਸ਼ ਕਰਦਾ ਰਿਹਾ ਵੀ ਕਾਪੀ ਮਿਲ ਜੇ ਸਾਨੂੰ ਉਹਨਾਂ ਆਰਡਰਾਂ ਦੀ, ਉਹ ਨਹੀਂ ਮਿਲ ਰਹੀ ਸੀ, ਵੈਬਸਾਈਟ ਤੇ ਅਪਲੋਡ ਨਹੀਂ ਕਰੀ ਹੋਈ ਸੀ। ਕੱਲ੍ਹ ਰਾਤ 10 ਵਜੇ ਮੈਂ ਕਿਸੇ ਹਾਈ ਕੋਰਟ ਦੇ ਵਕੀਲ ਨੂੰ ਬੇਨਤੀ ਕਰੀ, FIR ਉਹਨਾਂ ਨੂੰ ਭੇਜੀ ਕਿ ਭਾਈ ਮੈਨੂੰ ਇਹ ਕਾਪੀ ਜੇ ਮਿਲ ਜੇ। ਉਹ ਕਹਿੰਦੇ ਜੀ ਆਹ 16 ਤਰੀਕ ਦੇ ਆਰਡਰ ਨੇ ਕੋਈ, ਉਹ ਤਾਂ ਮਿਲ ਗਈ ਹੈ, ਤੇ ਜਿਹੜੀ ਤੁਸੀਂ 1 ਅਕਤੂਬਰ ਦੇ ਕਹਿੰਦੇ ਹੋ, ਉਹ ਤਾਂ ਅਜੇ ਅਪਲੋਡ ਨਹੀਂ ਹੋਈ। ਕਿਸੇ ਮਲਵਿੰਦਰ ਸਿੰਘ ਦੇ ਖਿਲਾਫ ਹੋਈ FIR ਦਾ 16/9/2024 ਨੂੰ ਅਦਾਲਤ ਦੇ ਸਮੇਂ 'ਚ ਆਰਡਰ ਕਰਿਆ ਗਿਆ ਹੈ। ਇਹ ਤੋਂ ਇਹ ਪਤਾ ਲੱਗਦਾ ਹੈ। ਸੋ ਇਹਦਾ ਮਤਲਬ ਹੈ FIR ਤੋਂ ਪਹਿਲਾਂ ਇਹ ਆਰਡਰ ਹੋਇਆ ਹੈ। ਜਿਸ ਕਰਕੇ ਨਾ ਤਾਂ ਇਹਦੇ 'ਚ FIR ਦੀ ਡੇਟ ਠੀਕ ਹੈ, ਨਾ ਇਹਦੇ 'ਚ ਨਾਮ ਠੀਕ ਹੈ। ਇਹਦਾ ਮਤਲਬ ਕਿਸੇ ਹੋਰ ਦੇ ਨਾਂ ਦੇ ਉੱਤੇ ਇਹ ਆਰਡਰ ਕਰੇ ਗਏ ਨੇ, ਇਲੀਗਲ ਡਿਟੈਂਸ਼ਨ ਹੈ। ਅਸੀਂ ਅੱਜ ਸਿਵਲ ਸੁਸਾਇਟੀ ਚੰਡੀਗੜ੍ਹ ਵੱਲੋਂ ਮਾਲਵਿੰਦਰ ਸਿੰਘ ਮਾਲੀ ਦੀ ਜੋ ਗ੍ਰਿਫਤਾਰੀ ਹੋਈ, ਉਹਦੇ ਨਾਲ ਜੋ ਅੱਗੋਂ ਤੋਂ ਸਲੂਕ ਹੋ ਰਿਹਾ ਜੇਲ੍ਹ 'ਚ ਵੀ ਤੇ ਪੁਲਿਸ ਰਾਹੀਂ ਵੀ, ਪ੍ਰਸ਼ਾਸਨ ਰਾਹੀਂ ਵੀ, ਜੁਡੀਸ਼ਰੀ 'ਚ ਵੀ ਇੱਥੋਂ ਤੱਕ ਕਿ ਉਹਦੇ ਬਾਰੇ ਅਸੀਂ ਕੁਝ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦੇ ਸੀ। ਤੇ ਜੇਲ੍ਹ ਅੱਗੇ ਧਰਨਾ ਮਾਰਨ ਤੋਂ ਬਾਅਦ ਅਗਲੀ ਸਥਿਤੀ ਵਾਸਤੇ ਅਸੀਂ ਦੱਸਣਾ ਚਾਹੁੰਦੇ ਹੁਣ ਸਾਡਾ ਕੀ ਕੰਮ ਹੈ, ਅੱਗੇ ਕੀ ਕਰਾਂਗੇ। ਮੈਂ ਮੋਟੀ ਮੋਟੀ ਗੱਲ ਕਹਾਂਗਾ, ਇਹ ਨੋਟ ਅਸੀਂ ਤੁਹਾਨੂੰ ਪ੍ਰੈਸ ਨੋਟ ਵੀ ਦੇ ਦਾਂਗਾ। ਇਹਦੇ ਵਿੱਚ ਅਸੀਂ ਕਿਹਾ ਹੈ, ਮਾਲੀ ਨੂੰ ਪੇਸ਼ ਕਰਨ ਤੋਂ ਬਿਨਾਂ ਉਸ ਦੀ ਨਿਆਂਇਕ ਹਿਰਾਸਤ ਵਿੱਚ 14 ਦਿਨ ਦਾ ਹੋਰ ਵਾਧਾ, ਬਿਨਾਂ ਪੇਸ਼ ਕੀਤੇ, ਬਿਨਾਂ ਵੀਡੀਓ ਕਾਨਫਰੰਸ ਦੇ, ਬਿਨਾਂ WhatsApp ਕਾਲ ਦੇ। ਮਾਲੀ ਵਿਰੁੱਧ ਭਗਵੰਤ ਮਾਨ ਤੇ ਹਰਪਾਲ ਚੀਮਾ ਦੀ ਸਾਜ਼ਿਸ਼ ਦਾ ਪਰਦਾਫਾਸ਼। 1 ਦਸੰਬਰ ਦੇ ਕੀਤੇ ਹੁਕਮ ਅੱਜ ਮਿਤੀ 4/10/24 ਤੱਕ ਵੈਬ ਪੇਜ ਤੇ ਨਹੀਂ ਪਾਈ। ਜਿਹੜਾ 1 ਦਸੰਬਰ ਨੂੰ ਹੁਕਮ ਕਰਤੇ ਕਿ 14 ਦਿਨ ਹੋਰ ਨਿਆਂਇਕ ਹਿਰਾਸਤ ਵਧਾਤੀ, ਬਿਨਾਂ ਵੀਡੀਓ, 1 ਅਕਤੂਬਰ, ਸੌਰੀ, 1 ਅਕਤੂਬਰ ਲਿਖਣਾ ਮੈਂ ਗਲਤ ਕਹਿ ਗਿਆ।
1 ਅਕਤੂਬਰ।
ਤੇ ਬਿਨਾਂ ਵੀਡੀਓ ਕਾਨਫਰੰਸਿੰਗ ਦੇ, ਬਿਨਾਂ WhatsApp ਕਾਲ ਦੇ, ਇੱਥੇ ਪੇਸ਼ ਕਰਨ ਦੀ ਤਾਂ ਗੱਲ ਹੀ ਛੱਡੋ, ਬਹਾਨੇ ਲਾ ਕੇ ਤੇ 14 ਦਿਨ ਦੀ ਹਿਰਾਸਤ ਵਧਾਤੀ। 2 ਵਜੇ ਤੱਕ ਅਸੀਂ 50 ਬੰਦੇ ਅਦਾਲਤ 'ਚ ਖੜ੍ਹੇ ਰਹੇ, ਵਾਰ-ਵਾਰ ਪੁੱਛਦੇ ਕਿ ਜੀ ਕਦ ਕੇਸ ਲਾਓਗੇ। ਪਹਿਲੀ ਜੱਜ ਛੁੱਟੀ ਤੇ ਚਲੀ ਗਈ ਮਿਸ ਨੇਹਾ ਜਿੰਦਲ, ਤੇ ਦੂਜੀ ਮਨਪ੍ਰੀਤ ਕੌਰ ਕੋਲ ਕੇਸ ਲੱਗਿਆ ਸੀ 6 ਨੰਬਰ ਕੋਰਟ 'ਚ, ਤੇ ਉਹ ਸਾਨੂੰ ਦੱਸਿਆ ਨਹੀਂ ਗਿਆ। ਜਦ ਕਿ ਅਦਾਲਤਾਂ ਦਾ ਕੋਈ ਨਿਯਮ ਨਹੀਂ, ਹਾਈ ਕੋਰਟ ਵੀ ਦੱਸਦੀ ਵੀ ਤੁਹਾਡਾ ਕੇਸ ਦਾ ਨੰਬਰ ਆਉਂਦਾ ਬਾਕਾਇਦਾ ਵੀ ਇੰਨੇ ਕੁ ਟਾਈਮ 'ਚ ਤੁਹਾਡੀ ਵਾਰੀ ਆਊਗੀ, ਅਸੀਂ ਅੰਦਾਜ਼ਾ ਲਾ ਲਈਏ, ਕੋਈ ਨਹੀਂ ਦੱਸਿਆ ਗਿਆ। ਇਸ ਤੋਂ ਅੱਗੇ ਸਾਡਾ ਇਹ ਹੈ ਕਿ ਜਿਹੜੀ 17 ਤਰੀਕ ਨੂੰ ਜਿਹੜਾ ਪਹਿਲਾ ਆਰਡਰ ਸੀ, ਜਿਹਦੇ ਵਿੱਚ ਮਾਲੀ ਸਾਹਿਬ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ ਪਹਿਲੀ ਵਾਰੀ, ਉਹਦੇ ਵਿੱਚ ਕੀ ਹੋਇਆ ਹੈ, ਉਹ ਆਰਡਰ ਮਾਲੀ ਸਾਹਿਬ ਨੇ ਕੱਲ੍ਹ ਜੇਲ੍ਹ 'ਚ ਦੋਸ਼ ਲਾਇਆ ਸੀ ਕਿ ਉਹ ਆਰਡਰ ਪਹਿਲਾਂ ਹੀ ਕਰਿਆ ਹੋਇਆ ਸੀ, FIR ਬਾਅਦ ਚ ਦਰਜ ਹੋਈ ਹੈ। ਪਰ ਮੈਨੂੰ ਉਹਦਾ ਥੋੜ੍ਹਾ ਜਿਹਾ ਸਬੂਤ, ਮੈਂ ਬੜਾ ਕੋਸ਼ਿਸ਼ ਕਰਦਾ ਰਿਹਾ ਵੀ ਕਾਪੀ ਮਿਲ ਜੇ ਸਾਨੂੰ ਉਹਨਾਂ ਆਰਡਰਾਂ ਦੀ, ਉਹ ਨਹੀਂ ਮਿਲ ਰਹੀ ਸੀ, ਵੈਬਸਾਈਟ ਤੇ ਅਪਲੋਡ ਨਹੀਂ ਕਰੀ ਹੋਈ ਸੀ। ਕੱਲ੍ਹ ਰਾਤ 10 ਵਜੇ ਮੈਂ ਕਿਸੇ ਹਾਈ ਕੋਰਟ ਦੇ ਵਕੀਲ ਨੂੰ ਬੇਨਤੀ ਕਰੀ, FIR ਉਹਨਾਂ ਨੂੰ ਭੇਜੀ ਕਿ ਭਾਈ ਮੈਨੂੰ ਇਹ ਕਾਪੀ ਜੇ ਮਿਲ ਜੇ। ਉਹ ਕਹਿੰਦੇ ਜੀ ਆਹ 16 ਤਰੀਕ ਦੇ ਆਰਡਰ ਨੇ ਕੋਈ, ਉਹ ਤਾਂ ਮਿਲ ਗਈ ਹੈ, ਤੇ ਜਿਹੜੀ ਤੁਸੀਂ 1 ਅਕਤੂਬਰ ਦੇ ਕਹਿੰਦੇ ਹੋ, ਉਹ ਤਾਂ ਅਜੇ ਅਪਲੋਡ ਨਹੀਂ ਹੋਈ। ਇਹ ਹੁਣ ਇਹਦੇ ਉੱਤੇ ਮਾਲਵਿੰਦਰ ਸਿੰਘ ਮਾਲੀ ਆ FIR ਦੇ ਵਿੱਚ ਮੈਂ ਦਿਖਾਉਣਾ, FIR ਆ ਹੈ, FIR ਹੋਇਆ 16/9/24, 19/5 ਦੇ ਉੱਤੇ FIR ਹੋਈ ਹੈ। ਇਹ 16/9 ਨੂੰ ਹੀ ਕੋਰਟ ਦਾ ਆਰਡਰ ਸੁਣਵਾਈ ਤੋਂ ਬਾਅਦ ਆ 16/9 ਪਾਈ ਹੈ, ਡੇਟ ਆਫ ਆਰਡਰ, ਸਾਰੇ ਰਿਕਾਰਡ ਕਰ ਸਕਦੇ ਹੋ ਤੁਸੀਂ। ਇਸ ਤੋਂ ਅੱਗੇ ਆ ਜਿਹੜਾ ਉਹਦਾ ਨਾਮ ਹੈ, FIR ਦੇ ਵਿੱਚ ਮੈਂ ਕਲਰ ਕਰਿਆ ਹੋਇਆ ਹੈ, ਪੰਜਾਬੀ 'ਚ ਲਿਖਿਆ ਹੋਇਆ ਹੈ ਮਾਲਵਿੰਦਰ ਸਿੰਘ ਮਾਲੀ। ਆ ਜਿਹੜਾ ਸ਼ਿਕਾਇਤ ਕਰਤਾ ਹੈ, ਉਹਨੇ ਵੀ ਨਾਮ ਮਾਲਵਿੰਦਰ ਸਿੰਘ ਮਾਲੀ ਲਿਖਿਆ, ਆ ਪੀਲਾ ਕਰਿਆ ਹੋਇਆ, ਸਾਰੇ ਆਪਾਂ ਦੇਖ ਸਕਦੇ ਹਾਂ। ਪਰ ਮਾਨਯੋਗ ਜੱਜ ਸਾਹਿਬਾਂ ਨੇ ਉਹਨਾਂ ਦਾ ਨਾਮ ਬਦਲ ਕੇ ਮਾਲਵਿੰਦਰ ਸਿੰਘ ਲਿਖਤਾ, ਜਿਸ ਤੋਂ ਪਤਾ ਲੱਗਦਾ ਵੀ FIR ਪੜ੍ਹ ਕੇ ਨਹੀਂ ਹੋਇਆ ਆਰਡਰ। FIR ਕਿਤੇ ਜਦ ਬਾਅਦ ਚ ਲਿਖੀ ਗਈ, ਆਰਡਰ ਪਹਿਲਾਂ ਹੋਏ ਨੇ, ਜੋ ਵੀ ਹੋਇਆ। ਇਸ ਤੋਂ ਅੱਗੇ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ, ਜਿੱਥੋਂ ਪਤਾ ਲੱਗਦਾ ਹੈ ਕਿ ਸਾਡੇ ਨਾਲ ਧੱਕਾ ਕਿੰਨਾ ਹੋ ਰਿਹਾ ਹੈ। ਇਹ ਮੈਂ ਆਪ ਜੀ ਨੂੰ ਦਿਖਾ ਦਿੱਤਾ ਹੈ ਕਿ FIR ਜਿਹੜੀ ਹੈ, ਆ ਡੇਟ ਪਈ ਹੋਈ ਹੈ 16/9/2024, ਸਾਰੇ ਦੇਖ ਸਕਦੇ ਹੋ ਤੁਸੀਂ, ਰਿਕਾਰਡ ਕਰ ਸਕਦੇ ਹੋ। ਪਰ ਜੱਜ ਸਾਹਿਬ ਨੇ ਜਿਹੜਾ ਆਰਡਰ ਕਰ ਕਿਸੇ ਹੋਰ ਹੀ FIR ਚ ਕਰਿਆ, ਉਹ ਪਤਾ ਨਹੀਂ ਕਿਹੜੀ ਹੈ। ਜੱਜ ਸਾਹਿਬ ਨੇ ਜਿਹੜੀ FIR ਦਾ ਨੰਬਰ ਲਿਖਿਆ ਹੈ, ਆਹ ਲਿਖਿਆ, ਨੰਬਰ ਤਾਂ ਭਾਵੇਂ 107 ਹੀ ਹੈ, ਪਰ ਇਹ 16/1/2024 ਦੀ ਕੋਈ FIR ਹੈ। ਸੋ ਜੱਜ ਸਾਹਿਬ ਨੇ ਜਿਹੜਾ ਨਿਆਇਕ ਹਿਰਾਸਤ ਦਾ ਜਿਹਨੂੰ ਆਰਡਰ ਕਰਿਆ, ਜੁਡੀਸ਼ੀਅਲ ਰਿਮਾਂਡ ਦਿੱਤਾ ਹੈ ਪੁਲਿਸ ਦੀ ਮੰਗ ਦੇ ਉੱਤੇ, ਉਹ ਕਿਸੇ 16/1/2024 ਨੂੰ ਹੋਈ FIR, ਕਿਸੇ ਮਲਵਿੰਦਰ ਸਿੰਘ ਦੇ ਖਿਲਾਫ ਹੋਈ FIR ਦਾ 16/9/2024 ਨੂੰ ਅਦਾਲਤ ਦੇ ਸਮੇਂ 'ਚ ਆਰਡਰ ਕਰਿਆ ਗਿਆ। ਇਹ ਤੋਂ ਇਹ ਪਤਾ ਲੱਗਦਾ ਹੈ। ਸੋ ਇਹਦਾ ਮਤਲਬ ਹੈ FIR ਤੋਂ ਪਹਿਲਾਂ ਇਹ ਆਰਡਰ ਹੋਇਆ, ਜਿਸ ਕਰਕੇ ਨਾ ਤਾਂ ਇਹਦੇ 'ਚ FIR ਦੀ ਡੇਟ ਠੀਕ ਹੈ, ਨਾ ਇਹਦੇ 'ਚ ਨਾਮ ਠੀਕ ਹੈ। ਇਹਦਾ ਮਤਲਬ ਕਿਸੇ ਹੋਰ ਦੇ ਨਾਂ ਦੇ ਉੱਤੇ ਇਹ ਆਰਡਰ ਕਰੇ ਗਏ ਨੇ, ਇਲੀਗਲ ਡਿਟੈਂਸ਼ਨ ਹੈ। ਇਸ ਤੋਂ ਪਤਾ ਲੱਗਦਾ ਹੁਕਮ ਕਿਉਂਕਿ ਇਲੀਗਲ ਹੈ, ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ, ਇਹ ਗੈਰ ਕਾਨੂੰਨੀ ਹੁਕਮ ਹੈ। ਔਰ ਗੈਰ ਕਾਨੂੰਨੀ ਹੁਕਮ ਨੂੰ ਨਾ ਜੇਲ੍ਹ ਵਾਲਿਆਂ ਨੇ ਦੇਖਿਆ, ਨਾ ਪੁਲਿਸ ਵਾਲਿਆਂ ਨੇ ਦੇਖਿਆ, ਨਾ ਜੱਜ ਸਾਹਿਬਾਂ ਨੇ ਮੁੜ ਕੇ ਪੜ੍ਹਨ ਦੀ ਕੋਸ਼ਿਸ਼ ਕਰੀ ਵੀ ਮੈਂ ਕਰ ਕੀ ਦਿੱਤਾ। ਹੁਣ ਕੋਈ ਇਹਨੂੰ ਗੈਰ ਕਾਨੂੰਨੀ ਕਹੇਗਾ, ਉਹ ਕਹਿਣਗੇ ਗੈਰ ਕਾਨੂੰਨੀ ਆ। ਮੈਂ ਇਸ ਤੋਂ ਵੀ ਅੱਗੇ ਕਹਿਣਾ, ਮੈਨੂੰ ਇਹ ਲੱਗਦਾ ਮਾਲੀ ਸਾਹਿਬ ਦੀ ਗੱਲ ਸੱਚੀ ਹੈ ਵੀ ਮੈਨੂੰ ਫੜਨ ਤੋਂ ਬਾਅਦ ਸਾਰਾ ਕੁਝ ਕਰਿਆ ਗਿਆ, ਪਹਿਲਾਂ ਹੀ ਕਰਿਆ ਗਿਆ ਮਤਲਬ, ਤੇ ਮੈਨੂੰ ਫੜ ਲਿਆ। ਇਹ ਆਰਡਰ ਦੱਸਦਾ ਹੈ। ਤੁਹਾਨੂੰ ਮੈਂ FIR ਦੀ ਕਾਪੀ ਆਹ ਦਿਖਾਤੀ ਹੈ। ਹਾਂਜੀ, ਆਹ ਲਓ।
ਥੱਲੇ ਰੱਖਦਾ।
ਚਿਹਰੇ ਤੋਂ ਥੱਲੇ।
ਅੱਛਾ।
ਕਾਗਜ਼ ਚਿਹਰੇ ਤੋਂ ਥੱਲੇ।
ਮੈਂ FIR ਦੀ ਕਾਪੀ ਆ, ਦੋਨੇ ਪੈਰਲਲ ਪਏ ਨੇ, ਡੇਟ ਉੱਧਰ ਵੀ ਦਿਖਦੀ ਆ, ਡੇਟ ਉੱਧਰ ਵੀ ਦਿਖਦੀ ਆ, ਥੱਲੇ ਆਰਡਰ ਦੀ ਡੇਟ ਵੀ ਦਿਖਦੀ ਆ। ਸੋ ਪਹਿਲਾ ਸਵਾਲ ਇਹ ਹੈ ਕਿ ਸਾਡੀਆਂ ਅਦਾਲਤਾਂ, ਕੀ ਇਹ ਜਿਹੜੇ ਜੱਜ ਸਾਹਿਬ ਨੇ, ਇਹਨਾਂ ਨੂੰ ਕੋਈ ਹੋਰ ਕੰਮ ਨਹੀਂ? ਇੱਕ ਚਾਰ ਲਾਈਨਾਂ ਦਾ ਆਰਡਰ ਜੇ ਇੱਕ ਜੱਜ ਜਿਹਦੇ ਦੇ ਵਿੱਚ ਠੀਕ ਨਹੀਂ ਲਿਖ ਸਕਦੇ, ਸਾਰਾ ਕੁਝ ਉਹ 'ਚ ਗਲਤ ਲਿਖਤਾ ਆ, ਬਾਕੀ ਕਹਾਣੀ ਦਾ ਤਾਂ ਕੋਈ ਮਤਲਬ ਹੀ ਨਹੀਂ। ਬਾਕੀ ਕਹਾਣੀ ਤਾਂ ਇਹ ਵੀ ਇਹਨੂੰ ਜੇਲ੍ਹ 'ਚ ਭੇਜ ਦਿਓ, ਯਾਨੀ ਕਿ ਜੇਲ੍ਹ 'ਚ ਕਿਹਨੂੰ ਭੇਜਣਾ ਹੈ, ਕਿਹੜੀ FIR 'ਚ ਭੇਜਣਾ ਹੈ, ਕਿਹੜੀ ਡੇਟ ਨੂੰ ਹੁਕਮ ਕੀਤਾ ਜਾਂਦਾ, ਉਹ ਸਾਰੇ ਗਲਤ, ਬਸ ਜੇਲ੍ਹ 'ਚ ਭੇਜ ਦਿਓ।
8 ਮਹੀਨੇ ਦਾ ਫਰਕ ਹੋ।
ਮਤਲਬ ਕਿ ਇਹ ਕੋਈ ਨਿਯਮ ਕਾਨੂੰਨ ਦਾ ਰਾਜ ਨਹੀਂ, ਇਹ ਮਨ ਮਰਜ਼ੀ ਦਾ ਰਾਜ ਹੈ ਵੀ ਜਿਹਨੂੰ ਮਰਜ਼ੀ ਫੜ ਕੇ ਅੰਦਰ ਕਰ ਦਿਓ। FIR 'ਚ ਜਿਹੜਾ ਬੰਦਾ ਮਾਲਵਿੰਦਰ ਸਿੰਘ ਮਾਲੀ, ਉਹਦੇ ਉਲਟ ਕੋਈ ਵੀ ਆਰਡਰ ਨਹੀਂ।
ਇਹ ਜਿਹੜੀ ਤੁਸੀਂ ਕਹਿ ਰਹੇ ਹੋ 9 ਮਹੀਨੇ ਪੁਰਾਣੀ FIR ਹੈ 16/1 ਵਾਲੀ, ਇਹਦੇ 'ਚ ਪੁਲਿਸ ਸਟੇਸ਼ਨ ਕਿਹੜਾ ਲਿਖਿਆ, ਕੇਸ ਨੰਬਰ ਜਿਹੜਾ 170 ਹੈ?
ਹਾਂਜੀ ਜੀ, ਪੁਲਿਸ ਸਟੇਸ਼ਨ ਉਹੀ ਲਿਖਿਆ ਸਾਰਾ ਕੁਝ, FIR ਵੀ ਉਹੀ ਹੈ।
ਫਿਰ ਇੱਕ FIR number ਤਾਂ ਰਿਪੀਟ ਹੋਏਗੀ ਨਹੀਂ ਇੱਕੋ ਥਾਣੇ 'ਚ, ਦੂਜੇ ਥਾਣੇ 'ਚ ਹੋ ਸਕਦੀ ਹੈ।
ਉਹ ਰਿਪੀਟ ਹੋਵੇ ਜਾਂ ਨਾ ਹੋਵੇ, ਮੈਂ ਜਿਹੜੀ ਗੱਲ ਕਰ ਰਿਹਾ ਜਨਾਬ ਉਹ ਇਹ ਕਰ ਰਿਹਾ ਵੀ ਜੱਜ ਸਾਹਿਬ ਨੇ ਜਿਹੜਾ ਆਰਡਰ ਕਰਿਆ ਕਰਿਆ, ਇਹ ਤਾਂ ਜੱਜ ਸਾਹਿਬ ਦੱਸਣਗੇ ਨਾ ਵੀ ਰਿਪੀਟ ਤਾਂ ਹੋ ਨਹੀਂ ਸਕਦੀ ਵੀ 16/1/2009 ਦੀ ਕਿਵੇਂ ਹੋ ਗਈ, 16/1/2024 ਦੀ ਕਿਹੜੀ FIR ਹੈ, ਇਹ ਤਾਂ ਜੱਜ ਸਾਹਿਬ ਦੱਸਣਗੇ, ਅਸੀਂ ਕਿਵੇਂ ਦੱਸਾਂਗੇ ਜਾਂ ਪੁਲਿਸ ਵਾਲੇ ਦੱਸਣਗੇ। ਇਹ ਰਿਕਾਰਡ ਤਾਂ ਜਨਾਬ ਪੁਲਿਸ ਵਾਲਿਆਂ ਦਾ ਜਾਂ ਜੱਜ ਸਾਹਿਬ ਦਾ, ਸਾਡੇ ਕੋਲ ਤਾਂ ਹੈ ਨਹੀਂ, ਸਾਨੂੰ ਤਾਂ ਉੱਥੇ ਅੰਦਰ ਨਹੀਂ ਵੜਨ ਦਿੰਦੇ। ਇਹ ਦੱਸਣ ਵੀ 16/1/2024 ਦੀ ਕਿਹੜੀ FIR ਹੈ, ਉਹ ਕਿਹੜਾ ਮਾਲਵਿੰਦਰ ਸਿੰਘ ਹੈ ਜਿਹਦੇ ਉੱਤੇ ਕਰੇ ਨੇ, ਜਿਹੜੇ 16/9 ਨੂੰ ਆਰਡਰ ਹੋਏ ਨੇ।
ਜਿਹਨੂੰ ਫੜਿਆ
16/9 ਨੂੰ ਮੈਂ ਆਪ ਜੀ ਨੂੰ ਬੇਨਤੀ, ਕਿਉਂਕਿ ਮੈਂ ਇਹ ਤਾਂ ਇਹ ਨਹੀਂ ਦੱਸ ਸਕਦਾ ਵੀ ਆਰਡਰ ਕਿਵੇਂ ਹੋਏ ਨੇ, ਮੈਂ ਤਾਂ ਸਿਰਫ ਆਰਡਰ ਦਿਖਾ ਸਕਦਾ। ਆਹ ਜਿਹੜੀ FIR 'ਚ ਮਲਵਿੰਦਰ ਸਿੰਘ ਨੂੰ ਕਿਹਾ ਜਾ ਰਿਹਾ ਸਰ ਪੁਲਿਸ ਵੱਲੋਂ ਵੀ ਤੁਹਾਨੂੰ ਗ੍ਰਿਫਤਾਰ ਕਰਿਆ, ਤੁਹਾਨੂੰ ਅਸੀਂ ਨਿਆਇਕ ਹਿਰਾਸਤ 'ਚ ਭਿਜਵਾਤਾ, ਉਹ FIR ਮੈਂ ਤੁਹਾਡੇ ਸਾਹਮਣੇ ਪੇਸ਼ ਕਰੀ ਹੈ। ਇਹ 16/9/2024 ਨੂੰ ਸ਼ਾਮ ਨੂੰ 7:05 ਤੇ ਦਰਜ ਹੋਈ ਹੈ। ਇਹ ਜਿਹੜੀ ਸ਼ਿਕਾਇਤ ਇਹਦੇ ਵਿੱਚ ਹੀ ਲਿਖਿਆ ਥੱਲੇ ਵਾਲੇ ਖਾਨੇ 'ਚ ਉਦੋਂ, ਇਹ ਸ਼ਿਕਾਇਤ ਹੀ 6:40 ਤੇ ਉੱਤੇ DDR ਲਿਖੀ ਗਈ ਹੈ, ਰੋਜ਼ਨਾਮਚਾ ਜਿਹਨੂੰ ਕਹਿੰਦੇ ਨੇ। 6:40 ਤੇ ਸ਼ਿਕਾਇਤ ਹੋਈ ਹੈ, ਵਿੱਚ ਹੀ ਲਿਖੀ ਹੋਈ ਹੈ।
35 ਮਿੰਟਾਂ 'ਚ ਪਰਚਾ
ਇਹ ਜਿਹੜਾ ਵਾਕਾ ਹੈ, ਇਹ ਵਾਕਾ ਵੀ 5 ਤੋਂ 6 ਵਜੇ ਦੇ ਵਿਚਾਲੇ ਦਾ ਲਿਖਿਆ ਹੈ, ਯਾਨੀ ਕਿ ਅਦਾਲਤ ਦੇ ਸਮੇਂ ਤੋਂ ਬਾਅਦ ਦਾ। 16 ਤਰੀਕ ਦੀ ਹੈ ਇਹ, 16 ਤਰੀਕ ਨੂੰ ਉਹਦੀ ਗ੍ਰਿਫਤਾਰੀ ਹੁੰਦੀ ਹੈ। ਆਹ ਜਿਹੜਾ ਹੁਕਮ ਹੈ ਇਹ ਵੀ 16 ਤਰੀਕ ਦਾ ਹੈ, ਇਹ ਕੋਰਟ ਦਾ ਹੁਕਮ ਹੈ ਕਿ 16 ਤਰੀਕ ਨੂੰ ਕੋਰਟ ਤਾਂ 5 ਵਜੇ ਬੰਦ ਹੋ ਹੀ ਜਾਂਦੀ ਹੈ ਨਾ।
ਹੁਣ ਸਮਝ ਆਉਂਦੀ ਹੈ ਵੀ ਸਾਨੂੰ ਹੁਕਮ ਦੇ ਕਿਉਂ ਨਹੀਂ ਰਹੇ ਸੀ। ਇਹ ਹੁਣ ਤੁਸੀਂ ਇੰਟਰਪ੍ਰੀਟ ਕਰਨਾ। ਅਸੀਂ ਇਹ ਸਮਝਦੇ ਹਾਂ ਵੀ ਇਹ ਬਿਲਕੁਲ ਹਨੇਰੀ ਹੈ। ਇਹਦੇ ਉੱਤੇ ਤੁਸੀਂ ਕਹੋਗੇ, ਨਹੀਂ ਜੀ, ਤੁਸੀਂ ਇੱਥੇ ਕਹਿੰਦੇ ਹੋ। ਆ ਮੈਂ ਸੈਸ਼ਨ ਜੱਜ ਸਾਹਿਬ ਨੂੰ ਸ਼ਿਕਾਇਤ ਕਰੀ ਹੈ, ਆ ਦੇਖ ਲਓ ਜਿਹਨੇ ਦੇਖਣੀ ਹੈ। ਰਜਿਸਟਰਡ ਲੈਟਰ ਭੇਜਿਆ, ਬਾਈ ਨੇਮ ਭੇਜਿਆ ਕਿ ਇਹਦੇ ਤੋਂ ਇਨਕੁਆਇਰੀ ਕਰੋ। ਮੈਂ ਹਵਾ 'ਚ ਨਹੀਂ ਗੱਲ ਕਰ ਰਿਹਾ, ਮੈਂ ਵੀ ਸਰਕਾਰ 'ਚ ਰਿਹਾ। ਇੰਨੀ ਕਹਿਲ ਕਾਫਰੀ। ਆ ਸ਼ਿਕਾਇਤ ਹੈ, ਆ ਮੈਂ ਸੈਲਫ ਡੈਕਲੇਰੇਸ਼ਨ ਪਾਈ ਆ ਨਾਲ, ਜਿਹਨੂੰ ਆਪਾਂ ਐਫੀਡੇਵਿਟ ਟਾਈਪ ਕਹਿੰਦੇ ਆ, ਕਿਉਂਕਿ ਅੱਜ ਕੱਲ੍ਹ ਸੈਲਫ ਡੈਕਲੇਰੇਸ਼ਨ ਹੋਣੀ ਹੈ।
ਆਇਆ ਰਿਪਲਾਈ ਇਹਦਾ?
ਇਹ ਤਾਂ ਅੱਜ ਹੀ ਪਾਈ ਹੈ ਨਾ, ਕਿਉਂਕਿ ਮੈਨੂੰ ਰਾਤ ਮਿਲੇ ਇਹ, ਸਾਨੂੰ ਤਾਂ ਆਰਡਰ ਹੀ ਨਹੀਂ ਮਿਲ ਰਿਹਾ ਸੀ। ਸਾਨੂੰ ਇਹ ਆਰਡਰ ਮਿਲ ਨਹੀਂ ਰਿਹਾ ਸੀ, ਅਪਲੋਡ ਨਹੀਂ ਹੋਇਆ। ਜਿਹੜਾ 1 ਤਰੀਕ ਨੂੰ ਕਰਿਆ, ਉਹ ਵੀ ਅਪਲੋਡ ਨਹੀਂ ਹੋਇਆ ਜੀ। ਇਹ ਤਾਂ ਰਾਤ ਕਿਸੇ ਵਕੀਲ ਨੂੰ ਮੈਂ ਬੇਨਤੀ ਕਰੀ ਹਾਈ ਕੋਰਟ ਦੇ ਨੂੰ, ਮੈਂ ਜੀ, ਉਹ ਕਹਿੰਦੇ ਜੀ FIR ਭੇਜੋ। FIR ਮੈਂ ਭੇਜੀ, ਉਹਨਾਂ ਨੇ ਇਹ ਮੈਨੂੰ ਡਾਊਨਲੋਡ, ਕਹਿੰਦੇ ਜੀ 4 ਵਾਲਾ ਹੋਇਆ ਨਹੀਂ, ਇਹ ਮੈਨੂੰ ਮਿਲ ਗਿਆ ਆਰਡਰ। ਮੈਂ ਤਾਂ ਕਹਿ ਰਿਹਾ ਕਿ ਵੀ ਇਹ ਸਾਰਾ ਜਿਹੜਾ ਹੈ, ਇਹ ਆ ਮੈਂ ਅੰਡਰਲਾਈਨ ਕਰਿਆ, ਮੈਂ ਲਿਖਿਆ that the judicial remand order dated 16/9/24, ਆ ਆਰਡਰ ਡੇਟਡ 16/9/24 ਹੈ, ਇਹ ਆਰਡਰ ਹੈ judicial remand dated 16/9/24, copy attach, ਇਹ ਕਾਪੀ ਨਾਲ ਲਾਈ ਹੈ, without checking the following of the guidelines of Honorable Supreme Court of India। ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ ਗਾਈਡਲਾਈਨਸ ਦਿੱਤੀਆਂ ਹੋਈਆਂ ਨੇ ਕਿ ਤੁਸੀਂ ਕਿਸੇ ਨੂੰ ਕਦ ਅਰੈਸਟ ਕਰਨਾ ਹੈ, ਕਿਵੇਂ ਕਰਨਾ ਹੈ, ਕੀ ਕੀ ਤੁਸੀਂ ਪ੍ਰੋਸੀਜਰ ਅਡਾਪਟ ਕਰਨੇ ਨੇ। ਡੀਕੇ ਬਾਸੂ, ਆਹ ਡੀਕੇ ਬਾਸੂ ਗਾਈਡਲਾਈਨਸ ਨੇ ਜਿਨ੍ਹਾਂ ਨੂੰ ਇਹਨਾਂ ਨੇ ਉਲੰਘਣ ਕਰਿਆ ਹੈ, ਉਲੰਘਣ ਕਰਿਆ ਹੈ, ਜਿਨ੍ਹਾਂ ਦੀ ਮਾਨਹਾਨੀ ਕਰੀ ਹੈ। ਇੱਕ ਬੰਦੇ ਦੇ ਮਨ ਨੂੰ ਠੇਸ ਪਹੁੰਚੀ ਹੈ ਕਿ ਮਾਲੀ ਨੇ ਕੁਝ ਕਿਹਾ ਹੈ। ਇਹਨਾਂ ਨੇ ਸਾਰੇ ਦੇਸ਼ ਦੀ ਸੁਪਰੀਮ ਕੋਰਟ ਨੂੰ ਠੇਸ ਪਹੁੰਚਾਤੀ, ਵਿੱਚੇ ਪੁਲਿਸ ਨੇ, ਵਿੱਚੇ ਪ੍ਰਸ਼ਾਸਨ ਨੇ, ਵਿੱਚੇ ਜੁਡੀਸ਼ਰੀ ਨੇ, ਮਾਨਯੋਗ ਸੁਪਰੀਮ ਕੋਰਟ ਦੀ ਮਾਨਹਾਨੀ ਕਰਕੇ, ਉਹਦੀਆਂ ਹਦਾਇਤਾਂ ਨਾ ਮੰਨ ਕੇ। ਇਹ ਜਵਾਬ ਦੇ ਦੇਣ, ਮਾਲੀ ਦੋਸ਼ੀ ਆ ਜਾਂ ਇਹ ਦੋਸ਼ੀ ਨੇ ਸਾਰੇ, ਇਹ ਜਵਾਬ ਦੇਣ। ਨਹੀਂ ਤਾਂ ਅਸੀਂ ਕਹਾਂਗੇ ਵੀ ਇੱਥੇ ਫਿਰ ਠੀਕ ਹੈ ਵੀ ਅੰਨ੍ਹੀ ਪੀਹੇ ਤੇ ਕੁੱਤਾ ਚੱਟੇ ਵਾਲੀ ਗੱਲ ਹੈ। ਇਹ ਮੈਂ ਸ਼ਿਕਾਇਤ ਕਰੀ ਹੈ, ਐਫੀਡੇਵਿਟ ਲਾ ਕੇ ਕਰੀ ਹੈ। ਜੇ ਸੈਸ਼ਨ ਜੱਜ ਨੇ ਕੁਝ ਨਾ ਕਰਿਆ, ਮੈਂ ਡਿਕਲੇਅਰ ਕਰਨਾ ਕਿ ਮੈਂ ਹਾਈ ਕੋਰਟ 'ਚ ਵੀ ਸ਼ਿਕਾਇਤ ਕਰਾਂਗਾ ਐਡਮਿਨਿਸਟ੍ਰੇਟਿਵ ਸਾਈਡ ਤੇ ਕਿ ਜੀ ਇਹਦੀ ਇਨਕੁਆਇਰੀ ਕਰੋ ਜੱਜ ਦੀ। ਉਹ ਬੈਠੇ ਕਾਹਦੇ ਵਾਸਤੇ ਨੇ? ਉਹਨਾਂ ਨੂੰ ਇੰਨੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਕਿ ਉਹ ਦੇਖ ਕੇ ਕੰਮ ਕਰਨ, ਅੱਖਾਂ ਮੀਚ ਕੇ ਨਹੀਂ ਕਰਨਾ। ਇਹ ਅੱਖਾਂ ਮੀਚ ਕੇ ਕੰਮ ਹੋਇਆ ਹੋਇਆ। ਜੇ ਉਹਨਾਂ ਨੇ ਮੇਰੇ ਤੇ ਕੰਟੈਂਪਟ ਕਰਨਾ ਤਾਂ ਕਰ ਲੈਣ, ਕਿਉਂਕਿ ਜੇ ਸੱਚ ਬੋਲਣ 'ਚ ਕੰਟੈਂਪਟ ਕਰਨਾ ਫਿਰ ਕਰੀ ਜਾਣਾ, ਫਿਰ ਮੈਂ ਕੀ ਕਰ ਸਕਦਾ? ਮੈਂ ਤਾਂ ਆਰਡਰ ਦਿਖਾ ਰਿਹਾ, ਉਹਨਾਂ ਦੇ ਆਪਦੇ ਆਰਡਰ ਨੇ। ਹੁਣ ਇਸ ਤੋਂ ਅੱਗੇ ਕਿਸੇ ਨੇ ਪੁੱਛਿਆ, ਕਹਿੰਦਾ ਸਾਹਿਬ ਮਾਸ ਖਾਣਾ ਹੈ? ਕਹਿੰਦਾ ਜੀ ਮੇਰੇ ਕੋਈ ਛੱਡ ਦੇ। ਅਸੀਂ ਤਾਂ ਕਹਿ ਰਹੇ ਹਾਂ ਭਾਈ ਸਾਡੇ ਨਾਲ ਨਜਾਇਜ਼ ਨਾ ਕਰੋ। ਅਸੀਂ ਕਦ ਕਹਿੰਦੇ ਕਾਨੂੰਨ ਅਨੁਸਾਰ ਕੰਮ ਨਾ ਕਰੋ? ਜੇ ਤੁਹਾਡਾ ਕਾਨੂੰਨ ਕਹਿੰਦਾ ਵੀ ਇਹਦੇ ਉੱਤੇ ਦੋਸ਼ ਬਣਦਾ, ਬਣਾ ਦਿਓ। ਤੁਹਾਡਾ ਕਾਨੂੰਨ ਕਹਿੰਦਾ ਨਹੀਂ, ਤੁਹਾਡਾ ਕਾਨੂੰਨ ਤੁਹਾਨੂੰ ਬਲਕਿ ਰੋਕਦਾ ਹੈ। ਕਾਨੂੰਨ ਚੁੱਪ ਵੀ ਨਹੀਂ ਹੈ, ਕਾਨੂੰਨ ਰੋਕਦਾ ਵੀ ਇਹ ਨਹੀਂ ਕਰਨਾ, ਤੁਸੀਂ ਫਿਰ ਵੀ ਕਰੀ ਜਾਂਦੇ ਹੋ। ਫਿਰ ਤੁਸੀਂ ਭਾਈ ਮਹਾਰਾਜਾ ਅਕਬਰ ਨਹੀਂ ਹੈਗੇ, ਤੁਸੀਂ ਵੀ ਕਿਸੇ ਕਾਨੂੰਨ 'ਚ ਬੰਨੇ ਹੋਏ ਹੋ।
ਅਸੀਂ ਜੇ ਕਿਸੇ ਮੁੱਖ ਮੰਤਰੀ ਦੀ ਗੱਲ, ਭਗਵੰਤ ਮਾਨ ਸਾਡੇ ਨਾਲੋਂ ਘੱਟ ਪੜ੍ਹਿਆ ਹੋਇਆ, ਬੋਲਣ ਦਾ ਵੀ ਸਾਨੂੰ ਪਤਾ ਉਹਨੂੰ ਕਿੰਨਾ ਕੁ ਹੈ, ਗਿਆਨ ਦਾ ਵੀ ਪਤਾ ਹੈ, ਮਜ਼ਾਹੀਆ ਜ਼ਰੂਰ ਉਹ ਸਭ ਤੋਂ ਵੱਡਾ ਹੈ, ਪਰ ਕਿਉਂਕਿ ਉਹ ਭਗਵੰਤ ਮਾਨ ਮੁੱਖ ਮੰਤਰੀ ਹੈ, ਹੁਣ ਉਹਨੂੰ ਲੋਕਾਂ ਨੇ ਚੁਣਿਆ ਹੈ, ਉਹ ਸੰਵਿਧਾਨ ਦੇ ਮੁਤਾਬਕ ਬਣਿਆ ਹੈ, ਇਸ ਕਰਕੇ ਅਸੀਂ ਉਹਨੂੰ ਮੰਨਦੇ ਹਾਂ। ਪਰ ਜੇ ਉਹਨੇ ਸੰਵਿਧਾਨ ਦੇ ਮੁਤਾਬਕ ਕੰਮ ਨਹੀਂ ਕਰਨਾ, ਉਹੀ ਡੰਡਾ ਫੜ ਕੇ ਕਿਸੇ ਨੂੰ ਐ ਕਰੇ।